Punjab Haryana ਦੀ ਲਾਈਨ ਨੂੰ ਉਹਨਾਂ ਨੇ ਰਬ ਕਰ ਦਿੱਤਾ ਹੈ, ਸੋ ਤੁਸੀਂ ਉਸ ਚੀਜ਼ ਦੇ ਉੱਪਰ ਕੀ ਕਹਿਣਾ ਚਾਹੋਗੇ?
That you are not different, I am not different, we are human, but ਸਾਡਾ culture different, but okay, let's be friends.
Ammy ਤੇ ਸੋਨਮ ਐ ਲੱਗਦਾ ਜਿਵੇਂ ਧਰਮਿੰਦਰ ਤੇ ਹੇਮਾ ਮਾਲਿਨੀ ਤੁਰੇ ਫਿਰਦੇ ਆ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। Punjabi ਵਾਸਤੇ ਬਹੁਤ ਵੱਡੀ ਗੱਲ ਹੈ।
ਘਣਾ ਮਜਨੂ ਨਾ ਬਣੇ।
ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ।
ये फूल किसके वास्ते ले भाई?
ਬਹੁਤ ਵਧੀਆ ਮੂਵੀ ਹੈ। ਐਮੀ ਦਾ ਕੰਮ, ਸੋਨਮ ਦਾ ਕੰਮ, ਰਕੇਸ਼ ਧਵਨ ਜੀ ਜਿਨ੍ਹਾਂ ਨੇ ਮੂਵੀ ਡਾਇਰੈਕਟ ਕੀਤੀ ਹੈ, ਰੀਲੀ ਗੁੱਡ ਫਿਲਮ।
ਜੇ ਕੋਈ ਦੋਸਤ ਫਸਦਾ ਹੈ ਤਾਂ ਉਹ ਕੱਲਾ ਨਹੀਂ ਫਸਦਾ। ਉਹ ਕਹਿੰਦਾ ਜੇ ਜੁੱਤੀਆਂ ਪੈਣ ਤਾਂ ਕੱਲਾ ਮੈਂ ਕਿਉਂ ਖਾਵਾਂ, ਉਹ ਸਾਰੇ ਹੀ ਖਾਣ।
ਸੋ ammy virk ਤੇ sonam bajwa ਇੱਕ ਵਾਰ ਫਿਰ ਤੋਂ ਲੈ ਕੇ ਆਏ ਨੇ ਕੁੜੀ ਹਰਿਆਣੇ ਵੱਲ ਦੀ, ਤੇ ਅਸੀਂ ਦੇਖਣ ਵਾਸਤੇ ਆਏ ਹਾਂ ਫਿਲਮ ਕੁੜੀ ਹਰਿਆਣੇ ਵੱਲ ਦੀ। ਸੋ ਕੁਝ ਗੱਲਾਂ ਬਾਤਾਂ ਵੀ ਕਰਾਂਗੇ, ਕੁਝ ਵਿਊਅਰਸ ਦੇ ਨਾਲ ਗੱਲਬਾਤ ਕਰਾਂਗੇ ਤੇ ਕੁਝ ਸਟਾਰਸ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਉਂ ਦੇਖਣੀ ਚਾਹੀਦੀ ਹੈ ਕੁੜੀ ਹਰਿਆਣੇ ਵੱਲ ਦੀ। ਸੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਸੋ ਮੈਂ ਇੱਕ ਬੜੀ ਸੋਹਣੀ ਗੱਲ ਐਡ ਕਰਨਾ ਚਾਹਾਂਗੀ ਕਿ ਜਿਹੜੀ ਗੱਲ ਅਸੀਂ ਨਾਰਮਲ ਲੋਕ ਨਹੀਂ ਸਮਝ ਪਾਉਂਦੇ, ਉਹ ਇਸ ਫਿਲਮ 'ਚ ਦੇਖਣ ਨੂੰ ਮਿਲੀ ਹੈ ਕਿ Punjab ਤੇ ਹਰਿਆਣਾ ਦਾ ਜਿਹੜਾ ਕੰਬੀਨੇਸ਼ਨ ਹੈ, ਉਹਦਾ ਉਹ ਤੇ ਦਿਖਾਇਆ ਦਿਖਾਇਆ ਔਰ ਨਾਲ ਨਾਲ ਇਹ ਵੀ ਗੱਲ ਦਿਖਾਈ ਹੈ ਕਿ ਅਗਰ ਚੰਡੀਗੜ੍ਹ ਹੈ ਜਾਂ Punjab ਹੈ ਜਾਂ ਹਰਿਆਣਾ, ਉਹ ਇੱਕੋ ਗੱਲ ਹੀ ਹੈ, ਬਸ ਅਗਰ ਨਾਮ ਤੁਸੀਂ ਡਿਫਰੈਂਸਸ ਦੇਖ ਲੈਂਦੇ ਹੋ ਜਾਂ ਕਲਚਰ ਨੂੰ ਡਿਫਰੈਂਸ ਦੇਖ ਲੈਂਦੇ ਹੋ। ਸੋ ਇਸ ਫਿਲਮ ਨੇ ਉਹ ਚੀਜ਼ ਦਾ ਜਿਹੜੀ ਲਾਈਨ ਹੈ ਨਾ, ਉਹਨੂੰ ਮਿਟਾ ਦਿੱਤਾ ਹੈ।
ਮੇਰੇ ਹਾਰਟ ਨੇ ਹਾਰਟ ਹੋਈ ਜਾਣਾ, ਅਗਲੇ ਪੀੜ ਹੋਣ ਲੱਗ ਪਈ, ਹਾਏ ਮੰਮੀ ਮੈਂ ਮਰ ਗਈ।
ਰੇ ਬਾਤ ਬਾਤ ਪੇ ਲਵ you ਨਾ ਕਰਿਆ ਕਰ।
ਮੈਂ ਕਹਿੰਦਾ ਦਸਾਂ ਚੋਂ ਦਸ। ਸਪੈਸ਼ਲ ਐਮੀ ਵੀਰੇ ਕਰਕੇ ਵੇਖਣ ਆਏ ਹਾਂ ਮੂਵੀ ਤੇ ਸਪੈਸ਼ਲ ਅੰਮ੍ਰਿਤਸਰੋਂ ਆਏ ਵੇਖਣ ਆਏ ਆ, ਅੰਮ੍ਰਿਤਸਰ ਤੋਂ ਆਏ ਪ੍ਰੀਮੀਅਰ ਵੇਖਣ ਭਾਈ ਦਾ। ਤੇ ਮੈਂ ਕਹਿੰਦਾ ਬੜੀ ਬਹੁਤ ਹੀ ਜ਼ਿਆਦਾ ਘੈਂਟ ਹੈਗੀ ਫਿਲਮ, ਹਾਸਾ ਹੀ ਹਾਸਾ ਫਿਲਮ 'ਚ।
ਮੈਂ ਫਿਲਮ ਬਹੁਤ ਵਧੀਆ ਸੀਗੀ। ਮੈਂ ਸਪੈਸ਼ਲੀ sonam bajwa ਮੈਮ ਕਰਕੇ ਆਇਆ ਤੇ ਫਿਲਮ ਤੋਂ ਤੁਸੀਂ ਐਂ ਲਾ ਲਓ ਵੀ ਮੈਂ ਪੰਜ ਤੋਂ ਦਸ ਨੰਬਰ ਦਿੰਦਾ, ਫਿਲਮ ਪੂਰੀ ਓਕੇ। ਮੈਂ ਪਟਿਆਲੇ ਤੋਂ ਸਪੈਸ਼ਲੀ ਦੇਖਣ ਆਇਆ sonam bajwa ਦੀ ਫਿਲਮ।
ਬਹੁਤ ਵਧੀਆ ਲੱਗੀ ਮੈਮ, ਬਹੁਤ ਵਧੀਆ। sonam bajwa ਮੈਮ ਹਮੇਸ਼ਾ ਬਹੁਤ ਹੀ ਵਧੀਆ ਕਿਰਦਾਰ ਨਿਭਾਉਂਦੇ ਨੇ ਆਪਣੀ ਫਿਲਮ ਦਾ ਤੇ ਹਮੇਸ਼ਾ ਦਿਲੋਂ ਕਰਦੇ ਨੇ ਫਿਲਮ, ਵੇਖ ਕੇ ਹੀ ਮਜ਼ਾ ਆ ਜਾਂਦਾ ਫਿਲਮ ਦਾ।
ਆ ਬਹੁਤ ਵਧੀਆ ਲੱਗੀ, ਜਿਹੜਾ ਵਿੱਚ ਹਰਿਆਣਵੀ ਟੱਚ ਹੈ ਉਹਦਾ ਬਹੁਤ ਮਜ਼ਾ ਆ ਰਿਹਾ ਫਿਲਮ ਦੇ ਅੰਦਰ।
ਕੋਈ ਖਾਸ ਗੱਲ ਤੁਸੀਂ ਦੱਸਣਾ ਚਾਹੋ?
ਰਾਈਟ ਇਮੋਸ਼ਨਸ ਟੱਚ ਕਰ ਰਹੀ ਹੈ ਫਿਲਮ, ਕਿ ਜਿਹੜੇ ਉਹ ਅਹ, ਜੇ ਉਹ ਹਰਿਆਣਾ ਵਾਲਾ ਮੁੱਦਾ ਵੀ ਤਾਂ ਧੱਕੇ ਨਾਲ ਨਹੀਂ ਪਾਇਆ ਹੋਇਆ, ਉਹਦਾ ਇੱਕ ਇਮੋਸ਼ਨਲ ਐਂਗਲ ਜਿਹੜਾ ਜੁੜਿਆ ਉਹ ਅੱਛਾ ਲੱਗਾ ਚੀਜ਼। ਬਾਕੀ they both are treat to watch on screen, ਮਤਲਬ ਵੱਡੀ ਸਕਰੀਨ ਤੇ ਦੋਨਾਂ ਨੂੰ ਦੇਖਣਾ। Sonam Bajwa of course is awesome, ਐਂਡ ਐਮੀ ਭਾਜੀ ਤੇ ਚਲੋ ਖੈਰ ਵਧੀਆ, ਬਹੁਤ ਵਧੀਆ।
ਜਿਵੇਂ ਅ, ਤੁਹਾਡੀ ਉਸ ਜਗ੍ਹਾ ਦੇ ਉੱਪਰ ਸ਼ੂਟਿੰਗ ਹੋਈ ਹੈ ਤੇ ਕਿਵੇਂ ਦਾ ਮਾਹੌਲ ਰਿਹਾ ਜਾਂ ਕਿਵੇਂ ਉਹਨਾਂ ਦਾ ਸੰਪਰਕ ਕੀਤਾ?
बहुत अच्छा है, बहुत हरियाणा बोलते हैं तब अच्छा लगा उनको, बहुत अच्छा लगा जी।
लोग आए थे हमारा घर देखने, उन्हें अच्छा लगा तो उन्होंने फाइनल कर लिया था। हमारा घर काफ़ी बड़ा अच्छा था, उनको पुराने ज़माने के हिसाब से बना हुआ है तो उनको पसंद आ गया था, तो उन्होंने फाइनल कर दिया। फिर सारी शूटिंग मोस्टली मतलब हमारे घर पे हुई है, हमारे ही गांव में हुई है सारी। हाँ जी।
तो आपके गांव का नाम क्या है?
सच्चा खेड़ा।
अच्छा, तो इसलिए आप स्पेशली वहीं से आए हो?
हाँ जी, वहीं से आए। हाँ जी।
कोई कोई बात शेयर करना चाहो?
बस यही कि इस
खाना बहुत पसंद आया जी उनने। हाँ जी, बहुत
लोकल जो खाना है,
हाँ, देसी खाना।
लोकल खाने में लोकल खाने में ammy virk और सोनम ने क्या क्या खाया?
बाजरे की रोटी, खिचड़ी, कढ़ी रोटी, मतलब चटनी बहुत अच्छी।
मतलब पहली बार देखी शूटिंग और थोड़ा बहुत कुछ करने को भी, मतलब रोल छोटा मोटा हम भी हैं उसमें कहीं ना कहीं देखने, तो बड़ी अच्छा लगा।
ਦੇਖੋ, ਆਪਾਂ ਪਹਿਲਾਂ ਹੀ ਕਹਿੰਦੇ ਹਾਂ Punjab ਔਰ ਹਰਿਆਣਾ ਜਿਹੜੇ ਦੋ ਭਰਾ ਨੇ। ਕੁਝ ਰਾਜਨੀਤੀ ਲੋਕਾਂ ਨੇ ਆਪਣੀਆਂ ਸੋੜੀਆਂ ਰਾਜਨੀਤੀਆਂ ਕਰਕੇ ਇਹਦੇ ਵਿੱਚ ਫਰਕ ਪਾਇਆ ਹੋਇਆ, ਪਰ ਜਦੋਂ ਅਸੀਂ ਫਿਲਮਾਂ ਵੇਖਦੇ ਹਾਂ ਇਹਦੇ ਵਿੱਚ ਐਂ ਲੱਗਦਾ ਜਿਵੇਂ ਇੱਕ ਹੈ, ਚਾਹੇ Punjab ਹਰਿਆਣੇ ਦੀ ਗੱਲ ਕਰੀਏ, ਆਪਣੇ ਉੱਧਰ ਵਾਲੇ ਪਾਕਿਸਤਾਨ ਦੇ Punjab ਦੀ, ਇੱਧਰ ਵਾਲੇ ਪਾਕ Punjab ਦੀ ਕਰੀਏ, ਸਾਰੇ ਇੱਕ ਨੇ। ਔਰ ਜੇ ਮੂਵੀ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਇਹਨਾਂ ਨੇ, ਜੇ ਆਪਾਂ ਇਹਦੇ 'ਚ ਕਰੀਏ ਕਿ ਜੋ ਆਪਸ ਦੇ ਵਿੱਚ ਚਾਹੇ ਖੇਡਾਂ ਰਾਹੀਂ ਹੋਵੇ ਚਾਹੇ ਫਿਲਮਾਂ ਰਾਹੀਂ ਹੋਵੇ, ਆਪਸੀ ਜੋ ਪ੍ਰੇਮ ਪਿਆਰ ਆ ਉਹ ਪਾਉਣਾ ਚਾਹੀਦਾ। ਦੇਖੋ, ਇਹਦੇ ਵਿੱਚ ਇੱਕ ਬੜਾ ਇਹਨਾਂ ਨੇ ਇੱਕ ਮੈਸੇਜ ਦੇਣ ਚ ਕਹਾ ਜਾਵੇ ਕਿ ਜੇ ਕੋਈ ਦੋਸਤ ਫਸਦਾ ਹੈ ਤਾਂ ਉਹ ਇਕੱਲਾ ਨਹੀਂ ਫਸਦਾ, ਉਹ ਆਪਣੇ ਦੂਜੇ ਦੋਸਤ ਨੂੰ ਵੀ ਫਸਾਉਂਦਾ ਹੈ, ਤੀਜੇ ਨੂੰ ਵੀ ਫਸਾਉਂਦਾ ਹੈ ਤੇ ਚੌਥੇ ਨੂੰ ਵੀ ਫਸਾਉਂਦਾ ਹੈ। ਉਹ ਕਹਿੰਦਾ ਜੇ ਜੁੱਤੀਆਂ ਪੈਣ ਤਾਂ ਇਕੱਲਾ ਮੈਂ ਕਿਉਂ ਖਾਵਾਂ, ਉਹ ਸਾਰੇ ਹੀ ਖਾਣ।
बहुत ज़्यादा अच्छी, like it was amazing and पहली बार ऐसा हुआ है कि हरियाणवी टच आया है Punjab में एंड एक नोटिस है कि Punjab और हरियाणा एक है। It's very much nice.
बढ़िया लगी जी।
ਤੁਹਾਡਾ ਕਰੈਕਟਰ ਕਿਹਨਾਂ ਦਾ ਕਰੈਕਟਰ ਸੀਗਾ, ਜਾਨਣਾ
बहुत अच्छी, हरियाणवी भी अच्छी थी और Punjabi भी, दोनों ही अच्छी थी।
अच्छा लगा जी, जमा बढ़िया लगा। और अपने घर पर थी सच्चा खेड़ा और उनके फैमिली हमें है, बहुत अच्छा लगा, हम इसलिए आए थे, मैं देखांगे जरूर।
बहुत बढ़िया लगा।
आप आप ਪਿੰਡ से आए हो?
हाँ जी,
हमारे घर पे ही थी।
ਮੈਂ ਨਾ ਹੱਸ ਹੱਸ ਕੇ, I'm doing this because ਮੈਂ ਇੰਨਾ ਹੱਸੀ ਹਾਂ that towards the end especially that I had tears rolling down. Um, ਬਹੁਤ ਵਧੀਆ ਮੂਵੀ ਹੈ। ਐਮੀ ਦਾ ਕੰਮ, ਸੋਨਮ ਦਾ ਕੰਮ, ਰਕੇਸ਼ ਧਵਨ ਜੀ ਜਿਨ੍ਹਾਂ ਨੇ ਮੂਵੀ ਡਾਇਰੈਕਟ ਕੀਤੀ ਹੈ, ਰੀਲੀ ਗੁੱਡ ਫਿਲਮ, ਸਾਰਿਆਂ ਨੂੰ ਜਾ ਕੇ ਜ਼ਰੂਰ ਦੇਖਣੀ ਚਾਹੀਦੀ ਹੈ।
ਅੱਛਾ, ਇੱਕ ਇੱਕ ਚੀਜ਼ ਹੋਰ ਦੱਸੋ, ਅ, ਮੈਂ ਨਾ ਇੱਕ ਚੀਜ਼ ਨੋਟਿਸ ਕੀਤੀ ਹੈ ਕਿ Punjab ਤੇ ਹਰਿਆਣਾ ਦੀ ਜਿਹੜੀ ਲਾਈਨ ਹੈ ਨਾ, ਉਹਨਾਂ ਨੇ ਰੱਬ ਕਰ ਦਿੱਤਾ ਇੱਕ ਤਰ੍ਹਾਂ ਦਾ।
ਹਾਂਜੀ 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 ਕੀਤਾ, ਯਾ ਬਿਊਟੀਫੁਲ ਰੱਬ ਕੀਤਾ। ਉਹ 'ਚ ਗਾਣਾ ਵੀ ਹੈ which is a really nice song ਕਿ ਕੀ ਹਰਿਆਣਾ ਕੀ Punjab, and it's you know we are one, so I ਹਾਂਜੀ।
ਕਿਤੇ ਇੱਕ ਨਿਊ ਸਟਾਰਟ ਹੋ ਸਕਦਾ ਹੈ।
The best, I mean, crossover, ਅਗਰ ਹਰਿਆਣਾ ਐਂਡ Punjab ਨੇ ਕ੍ਰਾਸਓਵਰ ਕਰਨਾ ਹੀ ਸੀ, then uh, this was a good crossover.
Film ਬਹੁਤ ਸੋਹਣੀ ਹੈ, ਦੋ ਸਟੇਟਸ ਦਾ ਕਨੈਕਸ਼ਨ ਹੈ and climax is worth worth watching. ਬੜੇ ਚਿਰ ਬਾਅਦ ਇੰਨਾ ਇੱਕ fulfil entertained and family climax ਆਇਆ।
ਮੈਂ ਵੀ ਇੱਕ ਚੀਜ਼ ਨੋਟਿਸ ਕੀਤੀ ਹੈ ਕਿ Punjab ਹਰਿਆਣਾ ਦੀ ਲਾਈਨ ਨੂੰ ਉਹਨਾਂ ਨੇ ਰਬ ਕਰ ਦਿੱਤਾ ਹੈ। ਸੋ ਤੁਸੀਂ ਉਸ ਚੀਜ਼ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਹਮੇਸ਼ਾ ਵਧੀਆ ਲੱਗਦਾ ਇੰਟਰਕਲਚਰਲ ਚੀਜ਼ਾਂ, ਦੋ ਅਲੱਗ-ਅਲੱਗ ਰਿਲੀਜਨ, ਐਂਡ ਸਿਨੇਮਾ ਇੱਕ ਉਹ ਚੀਜ਼ ਹੈ ਜੋ ਤੁਹਾਡੀ ਦੋਸਤੀ ਦਾ you know ਹੱਥ ਵਧਾਉਂਦਾ ਹੈ ਇੱਕ ਦੂਜੇ ਲਈ। So our kids are nowadays in hostels and ਉਹ ਡਿਫਰੈਂਟ ਕਲਚਰ ਦੇ ਲੋਕਾਂ ਨੂੰ ਮਿਲ ਰਹੇ। ਸੋ ਇਹੋ ਜਿਹੀਆਂ ਫਿਲਮਾਂ ਉਹ ਬਾਉਂਡਰੀ ਖਤਮ ਕਰਦੀਆਂ that you are not different, I am not different, we are human, but ਸਾਡਾ culture different, but okay, let's be friends.
ਹਾਂ, right, Yes.
So ਮੈਨੂੰ ਵਧੀਆ ਲੱਗਦੀ ਉਹ।
ਵੈਲ, ਹਾਲੇ ਵੀ ਮਤਲਬ ਮੇਰੇ ਅੰਦਰ ਇਹ ਸਿੰਕ ਇਨ ਨਹੀਂ ਹੋ ਰਿਹਾ ਆ ਕਿਉਂਕਿ ਫਿਲਮ ਕੱਲ ਰਿਲੀਜ਼ ਹੋਣੀ ਹੈ। ਮੇਰਾ ਮਾਈਂਡ ਬਸ ਉਸੇ ਪਾਸੇ ਲੱਗਿਆ ਹੋਇਆ ਕਿ ਟੀਮ ਨੇ ਇੰਨੀ ਮਿਹਨਤ ਕੀਤੀ ਆ, ਇੱਕ ਬੜਾ ਰਿਸਕ ਲੈ ਕੇ ਇਦਾਂ ਦਾ ਪ੍ਰੋਜੈਕਟ ਬਣਾਇਆ ਆ, ਤਾਂ ਆਡੀਅੰਸ ਤੱਕ ਪਹੁੰਚੇ ਇਹ ਫਿਲਮ ਤੇ ਉਹ ਜ਼ਰੂਰ ਦੇਖਣ। ਬਟ ਮੈਨੂੰ ਪਰਸਨਲੀ ਬਹੁਤ ਹੀ ਬਹੁਤ ਵਧੀਆ ਲੱਗਿਆ ਇਹ ਪਰਫਾਰਮ ਕਰਕੇ ਔਰ ਇੰਨੇ ਕਮਾਲ ਦੇ ਆਰਟਿਸਟਾਂ ਨਾਲ ਕੰਮ ਕਰਕੇ, ਤੇ ਔਰ ਬੜੀ ਖੁਸ਼ੀ ਹੋ ਰਹੀ ਹੈ ਜਾਣ ਕੇ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ।
ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ ਐਮੀ ਤੇ ਸੋਨਮ ਐ ਲੱਗਦਾ ਜਿਵੇਂ ਧਰਮਿੰਦਰ ਤੇ ਹੇਮਾ ਮਾਲਿਨੀ ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ ਤਾਂ ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। Punjabi ਵਾਸਤੇ ਬਹੁਤ ਵੱਡੀ ਗੱਲ ਹੈ। ਮੈਂ ਬੜਾ ਅ, ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ, ਆ ਵੀ ਮੇਰੀ ਹੀਰੋ ਨੇ, ਕੋਈ ਐਸੀ ਗੱਲ ਨਹੀਂ ਹੈ, ਕਹਿੰਦੇ ਮੰਮੀ ਹੈ। ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ- ਸੁਣਿਓ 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 ਗੱਲ, ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ, ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ। ਮੈਂ ਭੁੱਲ ਭੁੱਲ ਗਿਆ ਭਾਈ। ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ ਯੋਗਰਾਜ ਸਿੰਘ ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ ਬਵੰਜਾ ਸਾਲਾਂ 'ਚ ਮੈਨੂੰ ਇੱਕ ਐਸਾ ਸ਼ਖਸ ਆ, ਦਿਸ ਸਨ ਆਫ ਮਾਈਨ, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ Punjabi ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ। ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹ ਨਾ ਮੈਂ ਬੜਾ ਹੀ ਫੈਨ ਹਾਂ and these kind of characters, I am so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਵਾਹ ਵਾਹ, God bless you all. Love you, love you all.
ਮਤਲਬ ਜੋ ਜਿਵੇਂ ਜਿਵੇਂ ਤੁਹਾਨੂੰ ਲੱਗਿਆ, I hope ਤੁਸੀਂ ਉਵੇਂ ਉਵੇਂ ਲਿਖੋ, ਉਵੇਂ ਉਵੇਂ ਬੋਲ ਕੇ ਪਾਇਓ ਤੇ ਸਾਰੇ ਲੋਕਾਂ ਨੂੰ ਦੱਸਿਓ। ਤੇ ਕੱਲ ਜਿਹੜੀ ਫਿਲਮ ਹੈ ਵਰਲਡ ਵਾਈਡ, ਹੁਣ might be, I don't know ਵੀ ਅੱਜ ਕੌਣ ਕੌਣ ਰਿਲੀਜ਼ ਕਰੂਗਾ, ਚੌਦਾਂ ਤਰੀਕ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋ ਜਾਣੀ ਆ। I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਜੇ ਨਹੀਂ ਲੱਗੀ ਤਾਂ ਵੀ ਦੱਸਿਓ, ਗਾਂਹ ਨੂੰ ਵਧੀਆ ਮਿਹਨਤ ਕਰਕੇ ਫਿਰ ਰਿਲੀਜ਼ ਕਰਾਂਗੇ ਕੁਛ ਨਾ ਕੁਛ।
ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐਂ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ। ਤੇ ਉਹੀ ਨਿੱਕਾ ਜੈਲਦਾਰ, ਸ਼ਿਵਾ ਜਾਂ ਸ਼ਿਵਜੋਤ ਲਾ ਲਓ, ਸਾਰੀਆਂ ਫਿਲਮਾਂ ਦੇ ਕਰੈਕਟਰਸ ਆਲਮੋਸਟ ਆਲਮੋਸਟ ਮੈਨੂੰ ਮੈਨੂੰ ਆਪਣੇ ਵਰਗੇ ਲੱਗਦੇ ਨੇ, ਕਿਉਂਕਿ ਜਿਹੋ ਜਿਹਾ ਮੈਂ ਨੇਚਰ ਦੇ ਵਿੱਚ ਹੈਗਾ, ਮੈਨੂੰ ਉਹ ਕੋਈ ਨਾ ਕੋਈ ਤਾਂ ਚੀਜ਼ ਬਾਹਰ ਆ ਹੀ ਜਾਂਦੀ ਹੈ।
ਮੈਂ ਆਜਾ ਮੈਕਸੀਕੋ ਚਲੀਏ ਫਸਟ ਵਾਰੀ ਐਮੀ ਭਾਜੀ ਉਹਨਾਂ ਨੂੰ ਤੇ ਰਕੇਸ਼ ਧਵਨ ਭਾਜੀ ਉਹਨਾਂ ਨੂੰ ਮਿਲਿਆ ਸੀਗਾ ਤੇ ਰਿਕਵੈਸਟ ਕੀਤੀ ਸੀ ਕਿ ਦੋਵਾਂ ਭਰਾਵਾਂ ਨੂੰ ਹੀ, ਭਾਜੀ ਕੰਮਕਾਰ ਨਹੀਂ ਮਿਲ ਰਿਹਾ, ਸੈਟਿੰਗ ਨਹੀਂ ਹੈਗੀ। ਤੇ ਭਾਜੀ ਨੇ ਜਿੱਦਾਂ ਹੁਣ ਹੱਥ ਰੱਖੇ ਮੋਢੇ ਤੇ, ਉਦੋਂ ਦੇ ਰੱਖੇ ਆ ਤੇ ਬਸ ਐਂ ਹੀ ਰੱਖੇ ਆ। ਭਾਜੀ ਦੀ ਬਦੌਲਤ ਇਹ ਦੋ ਬੰਦੇ ਮੇਰੀ ਜ਼ਿੰਦਗੀ 'ਚ, ਮਤਲਬ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਤੁਸੀਂ ਸਾਰਿਆਂ ਨੇ ਪਿਆਰ ਬਖਸ਼ਿਆ ਆਉਣ ਵਾਲੇ ਸਮੇਂ 'ਚ, ਤੇ ਇਹ ਇੱਕ ਐਮੀ ਭਾਜੀ ਕਰਕੇ ਤੇ ਇੱਕ ਰਕੇਸ਼ ਧਵਨ ਭਰਾ ਕਰਕੇ, ਇਹ ਦੋ ਬੰਦੇ ਆ ਮੇਰੀ ਜ਼ਿੰਦਗੀ 'ਚ ਜੇ ਤੁਹਾਡਾ ਭਰਾ ਆਉਣ ਵਾਲੇ ਟਾਈਮ ਸਟਾਰ ਬਣਿਆ।
ਸੋ ਇੱਕ ਗੱਲ ਕਹਿਣਾ ਚਾਹੂੰਗੀ ਕਿ ਫਿਲਮ ਦੇਖ ਕੇ ਬਹੁਤ ਹੀ ਮਜ਼ਾ ਆਇਆ। Punjab ਤੇ ਹਰਿਆਣਾ ਦਾ ਕੰਬੀਨੇਸ਼ਨ ਦਿਖਾਇਆ ਗਿਆ ਫਿਲਮ ਦੇ ਵਿੱਚ। ਸੋ ਹਰਿਆਣਾ ਦੇ ਕਲਚਰ ਨੂੰ ਦਿਖਾਉਂਦਿਆਂ ਹੋਇਆਂ ਬੜਾ ਹੀ ਅੱਛੇ ਤਰੀਕੇ ਨਾਲ ਨਿਭਾਇਆ ਗਿਆ ਤੇ ਦੂਸਰੇ ਪਾਸੇ ਪਿਆਰ ਮੁਹੱਬਤ ਨੂੰ ਅ, ਦਰਸਾਇਆ ਗਿਆ ਕਿ ਜ਼ਰੂਰੀ ਨਹੀਂ ਹੈ ਕਿ Punjab ਦਾ ਬੰਦਾ Punjab ਦੇ ਵਾਲੇ ਇਨਸਾਨ ਦੇ ਨਾਲ ਹੀ ਵਿਆਹ ਕਰੇ ਜਾਂ ਹਰਿਆਣਾ ਦਾ ਹਰਿਆਣਾ ਵਾਲੇ ਨਾਲ ਹੀ ਅ, ਵਿਆਹ ਕਰੇ। ਮੀਨਸ ਗੱਲ ਇਹ ਹੈ ਕਿ ਤੁਹਾਡਾ ਪਿਆਰ ਕਿੱਥੇ ਹੈ ਜਾਂ ਤੁਹਾਡੀ ਅ, ਜਿਹੜਾ ਕਨੈਕਸ਼ਨ ਕਿੱਥੇ ਹੈ। ਸੋ Punjab ਤੇ ਹਰਿਆਣਾ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਹੈ ਬਹੁਤ ਹੀ ਕਮਾਲ ਸੀ। ਸੋ sonam bajwa ਨੇ ਪਹਿਲਵਾਨੀ ਕਰਦੇ ਹੋਏ ਕਮਾਲ ਕਰ ਦਿੱਤਾ ਤੇ ਤੁਸੀਂ ਵੀ ਦੇਖਣ ਜਾਣਾ ਫਿਲਮ, ਬਹੁਤ ਹੀ ਮਜ਼ੇਦਾਰ ਫਿਲਮ ਹੈ। ਪੰਜ ਚੋਂ ਪੰਜ ਸਟਾਰ ਮੇਰੇ ਵੱਲੋਂ ਹੈ ਤੇ ਤੁਸੀਂ ਵੀ ਫਿਲਮ ਦੇਖੋਗੇ, ਤੁਹਾਨੂੰ ਬਹੁਤ ਮਜ਼ਾ ਆਏਗਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਰਾਮਪ੍ਰੀਤ ਕੌਰ, PTC ਨਿਊਜ਼, ਮੋਹਾਲੀ।